ਤਾਂ ਝੋਨੇ ਦੀ ਪਰਾਲੀ ਨੂੰ ਜੋ ਅੱਗ ਲਗਾਉਣ ਦੀ ਕੋਸ਼ਿਸ਼ ਕਿਸਾਨ ਕਰ ਰਹੇ ਨੇ, ਉਹਨਾਂ ਕਿਸਾਨ ਵੀਰਾਂ ਨੂੰ ਜਾਗਰੂਕ ਕਰਨ ਦੇ ਲਈ ਜ਼ਿਲ੍ਹਾ ਸੰਗਰੂਰ ਪੁਲਿਸ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਨਾਲ ਲਗਾਤਾਰ ਮੀਟਿੰਗਾਂ ਕਰ ਰਹੀ ਹੈ। Punjab ਸਰਕਾਰ ਦੇ ਵੱਲੋਂ ਵੀ ਇਸ ਵਾਰ ਕਿਸਾਨਾਂ ਨੂੰ ਵੱਧ ਸਾਧਨ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿਸਾਨ ਵੀਰ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਉਣ। ਤਾਂ ਸੰਗਰੂਰ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਲਗਾਤਾਰ ਕਿਸਾਨਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ, ਜਿਸ ਦੇ ਤਹਿਤ ਅੱਜ ਡੀਐਸਪੀ ਸੁਖਦੇਵ ਸਿੰਘ ਪਿੰਡ ਘਨੋਈ ਦੇ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ।
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਇਸ ਮਹੀਨੇ ਝੋਨੇ ਦੀ ਕਟਾਈ ਹੁੰਦੀ ਹੈ ਤੇ ਝੋਨੇ ਦੀ ਕਟਾਈ ਤੋਂ ਬਾਅਦ ਪਰਾਲੀ ਨੂੰ ਜਲਾਉਣ ਦਾ ਕਾਫੀ ਰੁਝਾਨ ਸੀ ਕਿਸਾਨਾਂ 'ਚ। ਤਾਂ ਇਸ ਪ੍ਰਤੀ ਸਰਕਾਰ ਬਹੁਤ ਗੰਭੀਰ ਹੈ। ਮਾਨਯੋਗ ਸੁਪਰੀਮ ਕੋਰਟ ਨੇ ਇਸ ਦਾ ਬਹੁਤ ਸਖਤ ਨੋਟਿਸ ਲਿਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਇਸ ਨੂੰ ਬਹੁਤ ਸਖਤੀ ਨਾਲ ਦੇਖਿਆ ਗਿਆ, ਕਿਉਂਕਿ ਧੂਏ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ, ਬਜ਼ੁਰਗਾਂ ਨੂੰ ਸਾਹ ਦੀ, ਦਮੇ ਦੀ, ਛੋਟੇ ਬੱਚਿਆਂ ਨੂੰ ਬਹੁਤ ਇਹਦੀ ਤਕਲੀਫ ਹੁੰਦੀ ਹੈ। ਉਹ ਸਮੁੱਚੇ ਤੌਰ ਤੇ ਦੇਖੀਏ ਤਾਂ ਪਰਾਲੀ ਨੂੰ ਅੱਗ ਲਾਉਣ ਨਾਲ ਜਾਂ ਧੂਏ ਨਾਲ, ਜਾਂ ਧੂੰਆਂ ਕਿਸੇ ਤਰੀਕੇ ਦਾ, ਚਾਹੇ ਫੈਕਟਰੀ ਚੋਂ ਨਿਕਲ ਰਿਹਾ, ਚਾਹੇ ਖੇਤਾਂ 'ਚ ਅੱਗ ਲਾਉਣ ਨਾਲ ਹੋ ਰਿਹਾ, ਤਾਂ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਵਾਤਾਵਰਨ ਨੁਕਸਾਨ ਹੁੰਦਾ ਹੈ, ਜੀਵ ਜੰਤੂਆਂ ਨੂੰ ਤੇ ਪੇੜ ਪੌਦਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਮੈਂ ਤੇ ਜੇ ਇਹਨੂੰ ਦੂਜੇ ਤਰੀਕੇ ਨਾਲ ਦੇਖੀਏ, ਆਪਾਂ ਪੰਜਾਬੀ ਲੋਕ ਬਾਣੀ ਨੂੰ ਮੰਨਦੇ ਆ, ਤੇ ਮੈਂ ਤਾਂ ਉਸ ਤਰੀਕੇ ਨਾਲ ਇਹਨੂੰ ਜੋੜ ਕੇ ਦੇਖਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿ ਜਿਹੜਾ ਬਾਣੀ ਨੂੰ ਮੰਨਣ ਵਾਲੇ ਲੋਕ ਨੇ ਉਹ ਕਿਸੇ ਵੀ ਤਰੀਕੇ ਨਾਲ ਪਾਪ ਨਹੀਂ ਕਰ ਸਕਦੇ, ਮੇਰਾ ਇਹ ਮੰਨਣਾ। ਤਾਂ ਇਹੀ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਜੇ ਆਪਾਂ ਅੱਗ ਲਾਉਂਦੇ ਆ ਤਾਂ ਉਹਦੇ ਨਾਲ ਬਹੁਤ ਸਾਰੇ ਜੀਵ ਜੰਤੂ ਸੜ ਜਾਂਦੇ ਨੇ, ਪ੍ਰਦੂਸ਼ਣ ਹੁੰਦਾ, ਬਿਮਾਰੀਆਂ ਫੈਲਦੀਆਂ, ਤਾਂ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ। ਦੂਜੇ ਪਾਸੇ ਅਸੀਂ ਪਿੰਡ-ਪਿੰਡ ਜਾ ਕੇ ਸਪੈਸ਼ਲ ਟੀਮਾਂ ਬਣਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਇਸ ਸਾਲ ਸਰਕਾਰ ਵੱਲੋਂ ਬਹੁਤ ਬਿਹਤਰ ਪ੍ਰਬੰਧ ਕੀਤੇ ਗਏ ਨੇ। ਪਿਛਲੇ ਸਾਲ ਨਾਲੋਂ ਮਸ਼ੀਨਰੀ ਦਾ ਤੇ ਇਹਦਾ ਪਰਾਲੀ ਦੀ ਸਾਂਭ ਸੰਭਾਲ ਲਈ ਦੁੱਗਣੇ ਪ੍ਰਬੰਧ, ਦੁੱਗਣੇ ਨਾਲੋਂ ਵੀ ਵੱਧ ਪ੍ਰਬੰਧ ਕੀਤੇ ਗਏ ਨੇ, ਤੇ ਸਾਰੇ ਕਿਸਾਨ ਵੀਰ ਉਹਨਾਂ ਪ੍ਰਬੰਧਾਂ ਦਾ, ਉਹਨਾਂ ਦਾ ਮਸ਼ੀਨਰੀ ਦਾ ਪ੍ਰੋਪਰ ਇਸਤੇਮਾਲ ਕਰਕੇ ਜਿਹੜਾ ਪਰਾਲੀ ਦੀ ਜਿਹੜੀ ਸਾਂਭ ਸੰਭਾਲ ਕਰਨ ਤੇ ਪਰਾਲੀ ਨੂੰ ਅੱਗ ਨਾ ਲਾਉਣ।
ਮੇਰਾ ਨਾਮ ਗੁਰਿੰਦਰ ਸਿੰਘ, son of Sardar Sikandar Singh, ਪਿੰਡ ਘਨੋਈ।
ਕੀ ਕਹਿਣਾ ਚਾਹੋਗੇ ਜੋ ਪੁਲਿਸ ਪ੍ਰਸ਼ਾਸਨ, ਡਿਪਟੀ ਸਾਹਿਬ ਅੱਜ ਪਿੰਡ ਪਹੁੰਚੇ ਨੇ, ਕਿਸਾਨ ਵੀਰਾਂ ਲਈ ਸੰਦੇਸ਼ ਦੇ ਕੇ?
ਅਸੀਂ ਇਹਨਾਂ ਦਾ ਜੀ ਆਇਆਂ ਕਰਦੇ ਹਾਂ ਪਿੰਡ ਪਹੁੰਚਣ ਤੇ, ਔਰ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਾਡਾ ਜਿਹੜਾ ਘਨੋਈ ਪਿੰਡ ਹੈ ਪਹਿਲਾਂ ਤੋਂ ਹੀ ਅੱਗ ਬਹੁਤ ਘੱਟ ਲਾਉਂਦਾ, ਤੇ ਸਾਡੇ ਤਕਰੀਬਨ 70 75 ਤੋਂ 70 ਤੋਂ 80% ਜਿਹੜਾ ਰਕਬਾ ਹੈ ਸਾਡਾ ਪਹਿਲਾਂ ਤੋਂ ਹੀ ਬਰਨਿੰਗ ਫ੍ਰੀ ਆ, ਵੀ ਸਾਡੇ ਇੰਨੇ ਰਕਬੇ ਦੇ ਵਿੱਚ ਅੱਗ ਨਹੀਂ ਲੱਗਦੀ। ਜਿਹੜਾ ਉੱਪਰਲਾ ਵੀ ਰਹਿ ਜਾਂਦਾ ਹੈ, ਉਹ ਹਰੇ ਚਾਰੇ ਵਾਸਤੇ ਕਹਿ ਸਕਦੇ ਹਾਂ। ਕੁਛ ਏਰੀਏ ਦੇ ਵਿੱਚ ਪਹਿਲਾਂ ਹੀ ਹਰਾ ਬੀਜਿਆ ਹੁੰਦਾ ਹੈ, ਜਿਵੇਂ ਮੱਕੀ ਬੀਜੀ ਹੈ, ਚਰੀ ਬੀਜੀ ਹੈ, ਕੁਛ ਰਕਬਾ ਉਹ ਹੋ ਜਾਂਦਾ ਹੈ। ਤੇ ਵੀ ਅਸੀਂ ਤਾਂ ਸਰਕਾਰ ਨੂੰ ਵੀ ਭਰੋਸਾ ਦਿਵਾਉਂਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਪਹਿਲਾਂ ਤੋਂ ਹੀ ਅੱਗ ਨਹੀਂ ਲਾਈ ਜਾਂਦੀ, ਇਸ ਵਾਰੀ ਵੀ ਨਹੀਂ ਲਾਵਾਂਗੇ। ਬਟ ਦਿੱਕਤ ਕੀ ਹੈ, ਜਿਹੜੀਆਂ ਨਾ ਪਿਛਲੇ ਸਾਲਾਂ ਦੇ ਵਿੱਚ 1-2 ਸਾਲ ਤੋਂ ਦਿੱਕਤ ਆਈ ਹੈ, ਜਿਵੇਂ ਸੁੰਡੀ ਵਗੈਰਾ ਦੀ ਹੋ ਗਈ ਜਾਂ ਫੰਗਸ ਦੀ ਹੋ ਗਈ, ਤੇ ਉਹਦੇ ਲਈ ਹੁਣ ਪ੍ਰੋਪਰ ਹੱਲ ਉਹਦਾ ਇਹੀ ਹੈਗਾ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਪਰਾਲੀ ਹੈ ਵੀ ਉਹਨੂੰ ਖੇਤ ਦੇ ਵਿੱਚੋਂ ਗੰਢਾਂ ਬਣਾ ਕੇ ਚੁਕਾਇਆ ਜਾਵੇ। ਹੁਣ ਆਮ ਫਾਰਮਾਂ ਵਾਲੇ ਤਕਰੀਬਨ ਇਹੀ ਕਰਦੇ ਆ ਵੀ ਪਿਛਲੀ ਵਾਰੀ ਵੀ ਦੋ ਤਿੰਨ ਘਰਾਂ ਦੀ ਪਰਾਲੀ ਚੱਕਣ ਕੰਨੀਓਂ ਰਹਿ ਗਈ, ਤੇ ਇਸ ਵਾਰੀ ਵੀ ਹੁਣ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਭਰਾਵੋ, ਸਾਡੇ ਖੇਤਾਂ ਦੇ ਵਿੱਚ ਰੇਕਿੰਗ ਕਰਕੇ ਤੇ ਬੇਲਿੰਗ ਕਰਕੇ ਤੇ ਗੰਢਾਂ ਚੱਕੋ, ਠੀਕ ਹੈ, ਤੇ ਉਹ ਤੋਂ ਬਾਅਦ ਟਾਈਮਲੀ ਚੱਕ ਲਓ। ਇਹ ਨਾ ਹੋਵੇ ਵੀ ਅਸੀਂ ਇਸ ਗੱਲ ਨੂੰ ਹਫਤਾ ਨਿਕਲਦਾ ਹੈ ਜਾਂ 10 ਦਿਨ ਨਿਕਲਦੇ ਆ ਨਾ, ਵੀ ਲੇਟ ਹੁੰਦਾ ਹੈ, ਤਾਂ ਉਹਦੇ ਖੇਤਾਂ ਦੀ ਗਿੱਲ ਸੁੱਕ ਜਾਂਦੀ ਹੈ, ਫਿਰ ਕਣਕ ਦੀ ਪ੍ਰੋਪਰ ਜਰਮੀਨੇਸ਼ਨ ਨਹੀਂ ਹੁੰਦੀ। ਤੇ ਬੀਜਣ ਨੂੰ ਤਾਂ ਹੁਣ ਸਾਡੇ ਪਿੰਡ ਦੇ ਵਿੱਚ ਪਹਿਲਾਂ ਤੋਂ ਅਸੀਂ ਹੈਪੀ ਸੀਡਰ ਨਾਲ ਬਿਜਾਈ ਕਰਦੇ ਆ ਰਹੇ ਹਾਂ। Happy seeder, smart seeder, super seeder, ਸਾਰੀ ਮਸ਼ੀਨਰੀ ਦੀ ਅਸੀਂ ਵਰਤੋਂ ਕਰਦੇ ਹਾਂ। ਤੇ ਬਸ ਡਰ ਇਸੇ ਗੱਲ ਤੋਂ ਲੱਗਦਾ ਹੈ ਵੀ ਮਗਰੋਂ ਆ ਕੇ ਕੋਈ ਵੀ ਉਸ ਦਾ ਸੋਲਿਊਸ਼ਨ ਨਹੀਂ ਹੁੰਦਾ। ਫਾਰਮਰ ਦੀ ਕਣਕ ਮਤਲਬ ਕਿ ਫਸਲ ਘਟਦੀ ਆ, ਝਾੜ ਘਟਦਾ, ਤੇ ਸੁੰਡੀ ਜਦੋਂ ਪੈਦਾ ਹੋ ਜਾਂਦੀ ਆ ਤਾਂ ਉਹਦੇ ਤੇ ਜਿਹੜਾ ਖਰਚਾ ਹੁੰਦਾ ਹੈ, ਉਹ ਸਾਰਾ ਜੇਬ 'ਚੋਂ ਹੁੰਦਾ ਹੈ। ਤੇ ਪਿਛਲੀ ਵਾਰੀ ਕਾਫੀ ਮਤਲਬ ਕਿ ਵੀ ਨੁਕਸਾਨ ਹੋਇਆ ਸਾਡੇ ਪਿੰਡ 'ਚ, ਪਰ ਅਸੀਂ ਫੇਰ ਵੀ ਹੌਸਲੇ ਤੇ ਆਪਣੇ ਤੇ ਕਾਇਮ ਆ, ਡਟੇ ਹੋਏ ਆ ਵੀ ਅੱਗ ਨਹੀਂ ਲਾਉਣੀ, ਬਸ ਨਹੀਂ ਲਾਉਣੀ। ਇਨਸਾਨ ਹੈਗੇ ਆ ਸਾਰੇ, ਠੀਕ ਹੈ ਨਾ, ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਅਸੀਂ ਕਿਉਂ ਪਵਨ ਖਰਾਬ ਕਰੀਏ, ਕਿਉਂ ਪਾਣੀ ਖਰਾਬ ਕਰੀਏ, ਠੀਕ ਹੈ ਨਾ। ਤੇ ਬਸ ਬੇਨਤੀ ਸਾਡੀ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਸਾਰੇ ਪ੍ਰਸ਼ਾਸਨ ਨੂੰ ਇਹੀ ਹੈ ਵੀ ਸਾਨੂੰ ਮਸ਼ੀਨਾਂ ਦਿੱਤੀਆਂ ਜਾਣ।